ਪਹਿਲਾਂ ਅਸੀਂ ਇਸ ਬੱਸ ਦੇ ਵਿੱਚ ਬੈਠ ਕੇ ਸਫ਼ਰ ਕੀਤਾ ਤੇ ਦਿਖਾਇਆ ਕਿ ਇਸ ਬੱਸ ਦੇ ਅੰਦਰ ਕੀ ਕੀ ਖਾਸੀਅਤ ਹੈ, ਪਰ ਬੱਸ ਆਖਿਰ ਇਸ ਝੀਲ ਦੇ ਵਿੱਚ ਕਿਸ ਤਰ੍ਹਾਂ ਚੱਲਦੀ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਵੇਲੇ ਅਸੀਂ ਇੱਕ ਵੱਖਰੀ ਬੋਟ ਦੇ ਵਿੱਚ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਬੱਸ ਜੋ ਹੈ ਉਹ ਹਰੀਕੇ ਝੀਲ ਦੇ ਵਿੱਚ ਚੱਲ ਰਹੀ ਹੈ। ਲੋਕ ਉਸ ਦੇ ਵਿੱਚ ਬੈਠ ਕੇ ਆਨੰਦ ਲੈ ਰਹੇ ਨੇ, ਸੈਲਫੀਆਂ ਖਿੱਚੀਆਂ ਜਾ ਰਹੀਆਂ ਨੇ, ਲੋਕ ਤਸਵੀਰਾਂ, ਕਿਉਂਕਿ ਯਾਦਗਾਰੀ ਤਸਵੀਰਾਂ ਨੇ ਇਹ। ਔਰ ਇਸ ਦੇ ਨਾਲ ਹੀ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜੋ ਦਿੱਕਤ ਇਸ ਬੱਸ ਨੂੰ ਚਲਾਉਣ ਵਾਲੇ ਜੋ ਕੰਟਰੈਕਟਰ ਨੇ ਜਾਂ ਪ੍ਰਬੰਧਕ ਨੇ, ਉਹਨਾਂ ਦਾ ਕਹਿਣਾ ਸੀ ਕਿ ਬੂਟੀ ਜੋ ਹੈ ਉਹ ਸਭ ਤੋਂ ਵੱਡੀ ਸਮੱਸਿਆ ਸੀ। ਔਰ ਦੇਖ ਸਕਦੇ ਹੋ ਤੁਸੀਂ ਕਿ ਝੀਲ ਦੇ ਵਿੱਚ ਇੱਕ ਫੈਂਸਿੰਗ ਕੀਤੀ ਗਈ ਹੈ, ਜਿਸ ਕਰਕੇ ਕਿ ਜੋ ਫੈਂਸਿੰਗ ਤੋਂ ਪਾਰ ਇਹ ਬੂਟੀ ਨਾ ਆਵੇ, ਔਰ ਇਹੀ ਇਸ ਬੱਸ ਨੂੰ ਇੱਥੇ ਚਲਾਉਣ ਦੇ ਵਿੱਚ ਸਭ ਤੋਂ ਵੱਡੀ ਅੜਚਨ ਦੱਸੀ ਜਾ ਰਹੀ ਸੀ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਜੋ ਸੁਪਨਾ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਦੇ ਲੋਕਾਂ ਨੂੰ ਦਿਖਾਇਆ ਗਿਆ ਸੀ ਕਿ ਪੰਜਾਬ ਦੀਆਂ ਝੀਲਾਂ ਦੇ ਵਿੱਚ ਬੱਸਾਂ ਚਲਾਈਆਂ ਜਾਣਗੀਆਂ, ਔਰ ਉਸ ਸੁਪਨੇ ਦਾ ਮਜ਼ਾਕ ਵੀ ਉਡਾਇਆ ਜਾਂਦਾ ਸੀ। ਪਰ ਇੱਕ ਇਸ ਪੂਰੇ ਮਾਮਲੇ ਦੇ ਵਿੱਚ ਗੱਲ ਜੋ ਸਾਹਮਣੇ ਆਈ ਹੈ ਕਿ ਸੁਖਬੀਰ ਬਾਦਲ ਦੀ ਜੋ ਜਲਦਬਾਜ਼ੀ ਸੀ ਕਿ ਚੋਣਾਂ ਤੋਂ ਪਹਿਲਾਂ ਪਹਿਲਾਂ ਉਹ ਆਪਣਾ ਇਸ ਸੁਪਨਾ ਜੋ ਹੈ ਉਸ ਨੂੰ ਸਾਕਾਰ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਸਨ, ਔਰ ਉਹਨਾਂ ਵੱਲੋਂ ਇੱਕ ਪੀਲੇ ਰੰਗ ਦੀ ਬੱਸ ਜੋ ਦਸੰਬਰ ਮਹੀਨੇ ਦੇ ਵਿੱਚ ਇਸ ਝੀਲ ਦੇ ਵਿੱਚ ਉਤਾਰੀ ਗਈ ਸੀ, ਉਸ ਦਾ ਵੀ ਕਾਫੀ ਮਜ਼ਾਕ ਉਡਾਇਆ ਗਿਆ। ਸੋਸ਼ਲ ਮੀਡੀਆ ਤੇ ਉਸ ਬੱਸ ਨੂੰ ਘੜੁੱਕੇ ਦੇ ਨਾਂ ਦੇ ਨਾਲ ਜੋ ਹੈ ਇਹ ਪੇਸ਼ ਕੀਤਾ ਗਿਆ ਕਿ ਇੱਕ ਜ਼ਬਰਦਸਤੀ ਜੋ ਹੈ ਬੱਸ ਬਣਾ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬੀਆਂ ਨੂੰ ਕਿ ਵਾਕਈ ਹੀ ਜੋ ਸੁਪਨਾ ਸੁਖਬੀਰ ਸਿੰਘ ਬਾਦਲ ਨੇ ਦੇਖਿਆ ਸੀ ਉਹ ਸਾਕਾਰ ਕੀਤਾ ਗਿਆ। ਪਰ ਉਸ ਤੋਂ ਬਾਅਦ ਜਦੋਂ ਇਹ ਬੱਸ ਆਈ, ਕਰੀਬ 2 ਮਹੀਨੇ ਪਹਿਲੇ ਇਸ ਬੱਸ ਨੂੰ ਹਰੀਕੇ ਲਿਆਂਦਾ ਗਿਆ ਸੀ, ਉਸ ਤੋਂ ਬਾਅਦ ਲਗਾਤਾਰ ਇਸ ਬੱਸ ਦੇ ਟਰਾਇਲ ਲਏ ਜਾ ਰਹੇ ਸਨ। ਪਰ ਦਿੱਕਤ ਜੋ ਹੈ ਸਭ ਤੋਂ ਵੱਡੀ, ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਜੋ ਬੂਟੀ ਹੈ ਉਹ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਹੋਣ ਕਰਕੇ ਇਸ ਬੱਸ ਨੂੰ ਚਲਾਉਣ ਦੇ ਵਿੱਚ ਦਿੱਕਤਾਂ ਪੇਸ਼ ਆ ਰਹੀਆਂ ਸਨ। ਔਰ ਹੁਣ ਤੁਸੀਂ ਦੇਖ ਰਹੇ ਹੋ ਕਿ ਬੱਸ ਜੋ ਹੈ ਆਪਣਾ ਸਫ਼ਰ ਤੈਅ ਕਰਨ ਤੋਂ ਬਾਅਦ ਇੱਕ ਵਾਰ ਫੇਰ ਸੜਕ ਤੇ ਜਾਣ ਲਈ ਤਿਆਰ ਹੈ, ਔਰ ਉਹ ਰੈਂਪ ਜਿੱਥੋਂ ਇਸ ਬੱਸ ਨੂੰ ਝੀਲ ਦੇ ਵਿੱਚ ਉਤਾਰਿਆ ਜਾਂਦਾ ਹੈ, ਉਸੇ ਹੀ ਰੈਂਪ ਦੇ ਰਾਹੀਂ ਇਹ ਬੱਸ ਹੁਣ ਬਾਹਰ ਜਾਏਗੀ। ਔਰ ਜੋ ਤਸਵੀਰਾਂ ਤੁਸੀਂ ABP ਸਾਂਝਾ ਤੇ ਇਸ ਬਾਰੇ ਦੇਖ ਰਹੇ ਹੋ, ਇਸ ਬੱਸ ਨੂੰ ਅੱਜ ਤੋਂ ਆਮ ਜਨਤਾ ਦੇ ਲਈ ਚਲਾ ਦਿੱਤਾ ਗਿਆ। ਕੋਈ ਵੀ ਪੰਜਾਬੀ ਜਾਂ ਫਿਰ ਕੋਈ ਵੀ ਸੈਲਾਨੀ ਇਸ ਬੱਸ ਦੇ ਵਿੱਚ ਆ ਕੇ ਸਫ਼ਰ ਕਰ ਸਕਦਾ ਹੈ। ਉਸ ਨੂੰ ਜੇਕਰ ਹਰੀਕੇ ਤੋਂ ਜਿੱਥੇ ਹਰੀਕੇ ਹੈੱਡ ਦੇ ਉੱਪਰ ਇਸ ਬੱਸ ਨੂੰ ਖੜ੍ਹਾ ਕਰਨ ਲਈ ਜੋ ਗੈਰਾਜ ਬਣਾਇਆ ਗਿਆ ਜਾਂ ਫਿਰ ਬੱਸ ਟਰਮੀਨਲ ਜੋ ਬਣਾਇਆ ਗਿਆ, ਉੱਥੋਂ ਜੇਕਰ ਉਸਨੇ ਇੱਥੇ ਆ ਕੇ ਝੀਲ ਦਾ ਸਫ਼ਰ ਤੈਅ ਕਰਦਾ ਤਾਂ ਉਸਨੂੰ 800 ਰੁਪਏ ਦੇਣੇ ਹੋਣਗੇ। ਔਰ ਜੇਕਰ ਅੰਮ੍ਰਿਤਸਰ ਤੋਂ ਕੋਈ ਇੱਥੇ ਆਉਂਦਾ ਤਾਂ ਕੰਪਨੀ ਉਹਨਾਂ ਨੂੰ ਉੱਥੋਂ ਵਾਹਨ ਜੋ ਹੈ ਉਹ ਪ੍ਰੋਵਾਈਡ ਕਰੇਗੀ। ਉੱਥੋਂ ਲੈ ਕੇ ਇੱਥੋਂ ਤੱਕ ਆਉਣ ਲਈ ਕੁੱਲ 2000 ਰੁਪਇਆ, ਔਰ ਫਿਲਹਾਲ ਕੰਪਨੀ ਵੱਲੋਂ 20% ਜੋ ਡਿਸਕਾਊਂਟ ਲੋਕਾਂ ਨੂੰ ਦਿੱਤਾ ਜਾ ਰਿਹਾ ਤਾਂ ਕਿ ਲੋਕ ਵੱਧ ਤੋਂ ਵੱਧ ਇੱਥੇ ਆ ਕੇ ਇਸ ਬੱਸ ਦੇ ਵਿੱਚ ਬੈਠ ਕੇ ਝੀਲ ਦਾ ਨਜ਼ਾਰਾ ਲੈ ਸਕਣ। ਔਰ ਉਹਨਾਂ ਦਾ ਇਹ ਵੀ, ਪ੍ਰਬੰਧਕਾਂ ਦਾ ਇਹ ਵੀ ਕਹਿਣਾ ਕਿ ਜੇਕਰ ਜੋ ਸੈਲਾਨੀਆਂ ਦਾ ਭਰਵਾਂ ਹੁੰਗਾਰਾ ਮਿਲਦਾ ਰਿਹਾ, ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ, ਤਾਂ ਹਰੀਕੇ ਦੇ ਵਿੱਚ ਤਾਂ ਬੱਸਾਂ ਦੀ ਗਿਣਤੀ ਵਧਾਈ ਹੀ ਜਾਏਗੀ, ਜਾਂ ਫਿਰ ਜਿੱਥੇ ਇਹਨਾਂ ਬੱਸਾਂ ਨੂੰ ਚਲਾਇਆ ਜਾ ਸਕਦਾ ਉੱਥੇ ਵੀ ਇਸੇ ਤਰ੍ਹਾਂ ਦੀਆਂ ਬੱਸਾਂ ਜੋ ਹਨ ਉਹ ਜਲਦ ਹੀ ਚਲਾਈਆਂ ਜਾ ਸਕਦੀਆਂ ਨੇ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ABP ਸਾਂਝਾ, ਹਰੀਕੇ।